ਅੱਜ ਸਕੂਲ ਦੇ ਵਿੱਚ ਇੱਥੇ ਆਇਆ ਜੀ, ਵਾਲੀਬਾਲ ਦਾ ਟੂਰਨਾਮੈਂਟ ਹੈ ਜੀ। ਇਹਦੇ ਵਿੱਚ ਬਹੁਤ ਵਧੀਆ ਲੱਗਿਆ ਜੀ ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਸਕੂਲ ਦੇ ਵਿੱਚ ਇਹ ਐਕਟੀਵਿਟੀਜ਼ ਹੋਣੀਆਂ ਬਹੁਤ ਜ਼ਰੂਰੀ ਨੇ। ਅੱਜ ਦੇ ਟਾਈਮ ਦੇ ਵਿੱਚ ਬੱਚਿਆਂ ਦਾ ਜਿਹੜਾ ਰੁਝਾਨ ਹੈ ਜੀ, ਉਹ ਫੋਨਾਂ ਦੇ ਵਿੱਚ ਜਾਂ ਜਿਹੜੀਆਂ ਇਲੈਕਟ੍ਰੋਨਿਕ ਗੇਮਸ ਨੇ ਉਹਨਾਂ ਦੇ ਵਿੱਚ ਬਹੁਤ ਵੱਧ ਚੁੱਕਿਆ ਤੇ ਜਿਹੜੀ ਫਿਜ਼ੀਕਲ ਗਰਾਊਂਡਸ ਦੇ ਉੱਤੇ ਐਕਟੀਵਿਟੀਜ਼ ਨੇ ਉਹਨਾਂ ਦੇ ਵਿੱਚ ਬਹੁਤ ਘਟਿਆ ਹੋਇਆ ਜੀ। ਸੋ ਇਹ ਬਹੁਤ ਵਧੀਆ ਉਪਰਾਲਾ ਜੀ ਕਿ ਸਕੂਲਾਂ ਦੇ ਵਿੱਚ ਵੀ ਟੂਰਨਾਮੈਂਟ ਹੋਣਗੇ ਤਾਂ ਇਹ ਹੈ ਕਿ ਜਿਹੜਾ ਆਪਣੇ ਇੱਕ ਟੈਗ ਲੱਗਿਆ ਹੋਇਆ ਕਿ ਪੰਜਾਬ ਦੇ ਵਿੱਚ ਡਰੱਗ ਜਾਂ ਬੱਚਿਆਂ ਦੇ ਉੱਤੇ ਇਹ ਟੈਗ ਚੱਲਿਆ ਆਂਦਾ, ਉਹਦੇ ਵਿੱਚ ਜਿਹੜਾ ਸਕੂਲ ਦੀਆਂ ਐਕਟੀਵਿਟੀਜ਼ ਨੇ ਇਹ ਬੱਚਿਆਂ ਨੂੰ ਵਧੀਆ ਸਾਈਡ ਤੇ ਲੈ ਕੇ ਜਾ।
ਕੀ ਬੱਚਿਆਂ ਨੂੰ ਸੰਦੇਸ਼ ਕੀ ਦੇਣਾ ਚਾਹੁੰਦੇ ਹੋ ਇਸ ਚੀਜ਼ ਦੇ ਨਾਲ?
ਸੰਦੇਸ਼ ਇਹੀ ਦੇਣਾ ਚਾਹੁੰਦੇ ਹਾਂ ਕਿ ਠੀਕ ਹੈ, ਅਕੈਡਮਿਕ ਸਟੱਡੀ ਜ਼ਰੂਰੀ ਹੈ ਜੀ, ਪਰ ਉਹਦੇ ਨਾਲ ਜਿਹੜੀ ਸਪੋਰਟਸ ਐਕਟੀਵਿਟੀਜ਼ ਬਹੁਤ ਜ਼ਿਆਦਾ ਜ਼ਰੂਰੀ ਨੇ। ਸਪੋਰਟਸ ਦੇ ਵਿੱਚ ਵੀ ਜਿੰਨਾ ਵੱਧ ਚੜ੍ਹ ਕੇ ਉਹ ਪਾਰਟੀਸਪੇਟ ਕਰ ਸਕਦੇ ਆ ਕਰਨ।
ਪਹਿਲਾਂ ਤਾਂ ਅੱਜ ਸਾਡੇ ਜੋ ਇੱਥੇ ਸੈਕੰਡ ਵਾਲੀਬਾਲ ਟੂਰਨਾਮੈਂਟ ਹੋ ਰਿਹਾ ਅੰਡਰ ਸਤਾਰਾਂ ਦਾ, ਉਹਦੇ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਸਾਡੇ ਰਾਧੇਸ਼ ਸ਼ਰਮਾ ਜੀ, ਛੋਟੇ ਭਰਾ ਸਾਡੇ, ਉਹ ਪਹੁੰਚੇ ਆ। ਪਹਿਲਾਂ ਤਾਂ ਉਹਨਾਂ ਦੇ ਦਿਲ ਦੇ ਗਹਿਰਾਈਆਂ ਤੋਂ ਪੂਰੀ ਮੈਨੇਜਮੈਂਟ ਵੱਲੋਂ ਮੈਂ welcome ਕਰਦਾ, ਧੰਨਵਾਦ ਵੀ ਕਰਦਾ। ਔਰ ਉੱਥੇ ਇੱਕ ਗੱਲ ਜ਼ਰੂਰ ਕਹਿਣੀ ਚਾਹਾਂਗਾ ਕਿ ਐਕੈਡੈਮਿਕ ਦੇ ਨਾਲ ਨਾਲ ਸਪੋਰਟਸ ਬਹੁਤ ਜ਼ਰੂਰੀ ਹੈ। ਜੋ ਰਾਧੇਸ਼ ਜੀ ਨੇ ਕਿਹਾ ਕਿ ਅੱਜ ਕੱਲ੍ਹ ਜੋ ਡਰੱਗਸ ਦਾ ਜਾਂ ਮੋਬਾਈਲ ਦਾ ਜਾਂ ਜੋ ਬੱਚਿਆਂ ਨੂੰ ਦੂਸਰੀ ਕਿਸੇ ਵੀ ਤਰ੍ਹਾਂ ਦੀ ਕੋਈ ਗਲਤ ਆਦਤ ਨਾ ਪਵੇ, ਸਪੋਰਟਸ ਦੇ ਵਿੱਚ ਇਨਵੋਲਵ ਹੋ ਕੇ ਇੱਕ ਤਾਂ ਆਪਣੇ ਸਰੀਰ ਨੂੰ ਤੰਦਰੁਸਤ ਰੱਖਣਗੇ, ਉੱਥੇ ਹੀ ਪੰਜਾਬ ਦਾ ਜੋ ਹੈ ਆਉਣ ਵਾਲਾ ਸਮਾਂ, ਜੋ ਡਰੱਗਸ ਦੀ ਗੱਲ ਚੱਲੀ ਜਾਂਦੀ ਹੈ, ਉਹ ਖਤਮ ਹੋਵੇ ਔਰ ਸਪੋਰਟਸ ਦੇ ਵਿੱਚ ਵੱਧੋ ਵੱਧ ਹਿੱਸਾ ਲੈਣ। ਐਕੈਡੈਮਿਕ ਦੇ ਵਿੱਚ ਤਾਂ ਚਲੋ ਹੈ ਹੀ ਹੈ, ਸਪੋਰਟਸ ਦੇ ਬੇਸ ਤੇ ਵੀ ਬਹੁਤ ਸਾਰੀਆਂ ਨੌਕਰੀਆਂ ਜੋ ਬੱਚਿਆਂ ਨੂੰ ਮਿਲ ਰਹੀਆਂ।
ਚ ਕੰਪੀਟੀਸ਼ਨ ਹੋਇਆ ਹੈ ਉਸ ਨੂੰ ਕੀ?
ਅੱਜ M G C A S ਮਾਡਲ ਹਾਈ ਸਕੂਲ ਖੰਨਾ ਦੇ ਵਿੱਚ ਸੈਕਿੰਡ ਇੰਟਰ ਸਕੂਲ ਵਾਲੀਬਾਲ tournament ਹੋ ਰਿਹਾ ਔਰ ਇਹਦੇ ਵਿੱਚ ਅੱਜ ਚੌਦਾਂ ਟੀਮਸ ਆਈਆਂ ਨੇ। ਬਹੁਤ ਵਧੀਆ ਮਾਹੌਲ ਹੈ, ਬਹੁਤ ਅੱਛਾ ਫੰਕਸ਼ਨ ਹੈ ਔਰ ਅੱਜ ਦੇ ਫੰਕਸ਼ਨ ਦੇ ਵਿੱਚ ਜਿਹੜੇ ਚੀਫ ਗੈਸਟ ਆਏ ਨੇ, ਰਾਧੇਸ਼ ਸ਼ਰਮਾ ਜੀ ਆਏ ਨੇ ਸਮਰਾਲੇ ਤੋਂ। ਬਹੁਤ ਵਧੀਆ ਨੇਚਰ ਦੇ ਮਾਲਕ ਨੇ, ਬਹੁਤ ਵਧੀਆ ਯੁਵਾ ਨੇਤਾ ਨੇ ਔਰ ਬੱਚਿਆਂ ਲਈ, ਯੁਵਾਵਾਂ ਲਈ ਇੱਕ ਪ੍ਰੇਰਨਾ ਸਰੋਤ ਨੇ। ਉਹ ਵੀ ਇੱਕ ਸਟੂਡੈਂਟ ਪੋਲਿਟਿਕਸ ਚੋਂ ਨਿਕਲ ਕੇ ਅੱਜ ਐਕਟਿਵ ਪੋਲਿਟਿਕਸ ਦੇ ਵਿੱਚ ਆਏ ਨੇ। ਉਹਨਾਂ ਨੇ ਵੀ ਸਪੋਰਟਸ ਦੇ ਵਿੱਚ ਬੜਾ ਪਾਰਟ ਲਿੱਤਾ ਹੈ ਔਰ ਜ- ਉਹਨਾਂ ਦੀ ਉਹ ਬੱਚਿਆਂ ਲਈ ਇੰਸਪੀਰੇਸ਼ਨ ਨੇ। ਅੱਜ ਦੇ ਇਸ ਦਿਹਾੜੇ ਤੇ ਉਹਨਾਂ ਦਾ ਉਰੇ ਆਉਣਾ ਸਾਡੇ ਲਈ ਬਹੁਤ ਹੀ ਵਧੀਆ ਗੱਲ ਹੈ ਔਰ ਅਸੀਂ ਬੜਾ ਮਾਣ ਮਹਿਸੂਸ ਕਰ ਰਹੇ ਹਾਂ। ਅੱਜ ਖੰਨੇ ਦੇ ਔਰ ਆਲੇ ਦੁਆਲੇ ਦੇ ਪਿੰਡਾਂ ਦੇ ਚੌਦਾਂ ਸਕੂਲਸ ਦੀ ਵਾਲੀਬਾਲ ਦੀ ਟੀਮ ਇੱਥੇ ਅੱਜ ਭਾਗ ਲੈ ਰਹੀ ਹੈ ਔਰ ਬਹੁਤ ਵਧੀਆ ਟੂਰਨਾਮੈਂਟ ਹੋਣਗੇ, ਬਹੁਤ ਵਧੀਆ ਇੱਕ ਟੀਮ ਨਿਕਲ ਕੇ ਆਏਗੀ ਔਰ ਜਿਹੜੀ ਟੀਮ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਕਿਆ ਪਤਾ ਓਲੰਪਿਕਸ 'ਚ ਖੇਲ ਕੇ ਆਏ ਜਾਂ ਅੱਗੇ ਹੋਰ ਬੜੇ ਕੰਪੀਟੀਸ਼ਨਸ 'ਚ ਖੇਲ ਕੇ ਆਏ, ਕਿਉਂਕਿ ਇੱਕ ਸ਼ੁਰੂਆਤ ਛੋਟੇ ਜਿਹੇ ਟੂਰਨਾਮੈਂਟ ਤੋਂ ਹੀ ਹੁੰਦੀ ਹੈ ਔਰ ਜਿਹਦਾ ਅਸੀਂ ਇਹ ਸਮਝਦੇ ਕਿ ਅਸੀਂ ਉਹਦੇ ਵਿੱਚ ਪਾਰਟ ਬਣੇ ਹਾਂ ਔਰ ਅੱਜ ਮੈਂ ਸਾਰੀ ਮੈਨੇਜਮੈਂਟ ਦਾ ਔਰ ਰਾਧੇਸ਼ ਜੀ ਦਾ, ਸਾਰਿਆਂ ਦਾ, ਸਾਰੇ ਗੈਸਟ ਦਾ ਧੰਨਵਾਦ ਕਰਦਾ।
ਜੋ ਸਾਡੇ ਅੱਜ ਦੇ ਚੀਫ ਗੈਸਟ ਹੈ ਸ਼੍ਰੀ ਰਾਧੇਸ਼ ਸ਼ਰਮਾ ਨੀਸ਼ੂ ਜੀ, ਜੋ ਕਿ ਵਿਧਾਨ ਸਭਾ ਸਮਰਾਲਾ ਦੇ ਹਲਕਾ ਇੰਚਾਰਜ ਹੈ ਬੀਜੇਪੀ ਤੋਂ, ਔਰ ਜੋ ਸਾਡੇ ਦੋਨੋਂ ਮੰਡਲ ਅਧਿਅਕਸ਼ ਬੀਜੇਪੀ ਦੇ ਪਹੁੰਚੇ ਨੇ ਉਰੇ, ਔਰ ਸਾਡੇ ਮੈਨੇਜਮੈਂਟ ਦੇ ਪ੍ਰਧਾਨ ਜੀ ਔਰ ਪੂਰੀ ਟੀਮ ਦਾ, ਮੈਂ ਸਾਰਿਆਂ ਦਾ ਉਰੇ ਆਉਣ 'ਤੇ ਧੰਨਵਾਦ ਕਰਦਾ। ਔਰ ਜੋ ਅੱਜ ਐਮ ਜੀ ਚੋਪੜਾ ਸਕੂਲ 'ਚ ਟੂਰਨਾਮੈਂਟ ਹੋਣ ਜਾ ਰਿਹਾ ਵਾਲੀਬਾਲ ਦਾ, ਮੈਂ ਇਹਦੇ ਲਈ ਬੱਚਿਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਜਿਵੇਂ ਬੱਚੇ ਅੱਜ ਕੱਲ੍ਹ ਇਲੈਕਟ੍ਰੋਨਿਕ ਮੋਬਾਈਲਸ ਨਾਲ ਲੱਗੇ ਰਹਿੰਦੇ ਹੈ, ਜੇ ਆਪਾਂ ਐਡਮੈ ਐਡਮਿਕ ਦੇ ਨਾਲ ਨਾਲ ਜੇ ਆਪਾਂ ਸਪੋਰਟਸ ਐਕਟੀਵਿਟੀ, ਜੇ ਆਪਾਂ ਫਿਜ਼ੀਕਲ ਐਕਟੀਵਿਟੀ ਕਰਦੇ ਹਾਂ ਸਪੋਰਟਸ ਦੇ ਤੌਰ 'ਤੇ, ਉਹ ਜ਼ਿਆਦਾ ਵਧੀਆ। ਬੱਚਿਆਂ ਨੂੰ ਮੈਂ ਇਹੀ ਮੈਸੇਜ ਦੇਣਾ ਚਾਹੂੰਗਾ ਜੀ ਇਸ ਟੂਰਨਾਮੈਂਟ ਤੋਂ।
ਅੱਜ ਅ, ਸਕੂਲ ਦੇ ਵਿੱਚ ਕੰਪੀਟੀਸ਼ਨ ਸ਼ੁਰੂ ਹੋਇਆ ਹੈ ਕਿਹੜਾ?
ਸਭ ਤੋਂ ਪਹਿਲਾਂ ਤਾਂ ਅੱਜ ਮੈਂ ਇੱਥੇ ਪਹੁੰਚੇ ਸਾਡੇ ਚੀਫ ਗੈਸਟ ਰਾਧੇ ਸ਼ਰਮਾ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਕਿ ਉਹ ਸਾਡੇ ਵਿੱਚ ਟਾਈਮ ਨਿਕਾਲ ਕੇ ਆਏ ਨੇ ਤੇ ਸਾਡੇ ਬੱਚਿਆਂ ਨੂੰ ਆਸ਼ੀਰਵਾਦ ਦੇਣ ਲਈ ਇੱਥੇ ਪਹੁੰਚੇ ਨੇ, ਤੇ ਸਾਡੀ ਸਮੁੱਚੀ ਮੈਨੇਜਮੈਂਟ ਟੀਮ ਦਾ ਵੀ ਮੈਂ ਧੰਨਵਾਦ ਕਰਦੀ ਹਾਂ ਵੀ ਜਿਨ੍ਹਾਂ ਨੇ ਸਾਨੂੰ ਇੰਨੀ ਸਪੋਰਟ ਕੀਤੀ ਹੈ ਔਰ ਸਾਡੇ ਇਸ second inter school volleyball tournament ਨੂੰ ਇੱਥੇ ਅ, ਅੱਜ ਸਟਾਰਟ ਕਰਨ ਲਈ ਸਾਡੀ ਪੂਰੀ ਹੈਲਪ ਕੀਤੀ ਹੈ। ਔਰ ਬੱਚਿਆਂ ਲਈ ਇਹ ਅ, ਸਭ ਤੋਂ ਬੜੀ ਚੀਜ਼ ਇਹ ਹੈ ਵੀ ਇਹਨਾਂ ਦੇ ਜਿਹੜੀ ਅਕੈਡਮਿਕਸ ਦੇ ਨਾਲ ਨਾਲ ਜਿਹੜਾ ਇਹਨਾਂ ਦਾ ਸਪੋਰਟਸ ਦਾ ਪਾਰਟ ਹੈ, ਉਹਦੇ ਵਿੱਚ ਬੱਚਿਆਂ ਨੂੰ ਡੈਫੀਨੇਟਲੀ ਐਕਟਿਵਲੀ ਪਾਰਟਿਸਿਪੇਟ ਹੋਣਾ ਚਾਹੀਦਾ ਹੈ। ਦੂਸਰੀ ਗੱਲ ਇਹ ਵੀ ਹੈ ਵੀ ਅੱਜ ਸਾਡੇ ਨਾ ਕੇਵਲ second inter school volleyball tournament ਹੈਗਾ, ਬਲਕਿ ਸਾਡੇ ਸਕੂਲ ਦੇ ਵਿੱਚ ਸਾਇੰਸ ਐਗਜ਼ੀਬਿਸ਼ਨ ਵੀ ਆਰਗੇਨਾਈਜ਼ ਕੀਤੀ ਗਈ ਹੈ। ਤੇ ਸਾਰਿਆਂ ਨੂੰ ਅ, ਮੈਂ ਅੱਜ ਇੱਥੇ ਪਹੁੰਚੇ ਸਾਰੇ ਅ, ਪਤਵੰਤੇ ਸੱਜਣਾ ਨੂੰ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਾਡੇ ਬੱਚਿਆਂ ਨੂੰ ਆਸ਼ੀਰਵਾਦ ਦੇਣ ਲਈ ਇਹ ਪਹੁੰਚੇ।
ਮੈਮ, ਕਿੰਨੀਆਂ ਟੀਮਾਂ ਜਿਹੜੀਆਂ ਨੇ ਪਾਰਟਿਸਿਪੇਟ ਕਰ ਰਹੀਆਂ ਨੇ?
ਅੱਜ ਇੱਥੇ ਸਾਡੇ ਕੋਲ ਚੌਦਾਂ ਟੀਮਾਂ ਆਈਆਂ ਨੇ ਵੱਖ-ਵੱਖ ਸਕੂਲਾਂ ਤੋਂ। ਇਹ ਸਾਡੇ ਸਕੂਲ ਅ, ਸਰਕਾਰੀ ਸਕੂਲ ਦੇ ਬੱਚੇ ਵੀ ਸਾਡੇ ਸਕੂਲ ਦੇ ਵਿੱਚ ਅੱਜ ਪਹੁੰਚੇ ਨੇ, ਅਦਰ ਸਕੂਲਸ ਦੀ ਟੀਮਸ ਵੀ ਸਾਡੇ ਨਾਲ ਨੇ, ਤੇ ਉਮੀਦ ਕਰਦੇ ਹਾਂ ਵੀ ਇਹ ਸ਼ੁਰੂਆਤ ਹੈ ਔਰ ਇਹਦਾ ਐਂਡ ਜਿਹੜਾ ਹੈ ਬਹੁਤ ਹੀ ਰੋਮਾਂਚਿਤ ਹੋਊਗਾ।
ਮੈਡਮ, ਬੱਚਿਆਂ ਨੂੰ ਕੀ ਮੈਸੇਜ ਦੋਗੇ?
ਬੱਚਿਆਂ ਨੂੰ ਇਹੀ ਮੈਸੇਜ ਹੈ ਕਿ ਅਕੈਡਮਿਕਸ ਦੇ ਨਾਲ ਨਾਲ ਸਪੋਰਟ ਐਕਟੀਵਿਟੀਜ਼ ਦੇ ਵਿੱਚ ਵੱਧ ਤੋਂ ਵੱਧ ਪਾਰਟਿਸਿਪੇਟ ਕਰਨ। ਕੋ ਕਰਿਕੂਲਰ ਐਕਟੀਵਿਟੀਜ਼ ਦੇ ਵਿੱਚ ਵੀ ਡੈਫੀਨੇਟਲੀ ਬੱਚਿਆਂ ਦਾ ਜਿਹੜਾ ਹੈ ਇਹ ਓਵਰਆਲ ਡਿਵੈਲਪਮੈਂਟ ਲਈ ਬੱਚਿਆਂ ਲਈ ਬਹੁਤ ਇੰਪੋਰਟੈਂਟ ਚੀਜ਼ ਹੈ, ਬਹੁਤ ਬੜਾ ਐਸਪੈਕਟ ਹੈ ਬੱਚਿਆਂ ਲਈ, ਔਰ ਉਹਨਾਂ ਨੂੰ ਡੈਫੀਨੇਟਲੀ ਹਰ ਐਕਟੀਵਿਟੀ ਦੇ ਵਿੱਚ ਪਾਰਟਿਸਿਪੇਟ ਕਰਨਾ ਚਾਹੀਦਾ।
Thank you.
अब आप भी अपने वाहन का थर्ड पार्टी बीमा और पूर्ण बीमा कराएं एवं गुम हुआ आरसी अपने व्हीकल नंबर से प्रिंट कराएं, वो भी बहुत कम बजट में। जी हाँ, बेदी स्मार्ट सोल्यूशन आपके लिए लेकर आया है एक ही छत के नीचे तत्काल पैन कार्ड, पासपोर्ट और ड्राइविंग लाइसेंस पाने का मौका।
मिलेगा नया एवं पुरान वोटर कार्ड और वोटर कार्ड में संशोधन करवाने के साथ साथ अपने आधार नंबर से खोए हुए PAN card, Aadhaar card, voter card, driving licence बनवाने का सुनहरा मौका भी। यहाँ बहुत ही कम प्राइस में कोई भी वाहन का बीमा थर्ड पार्टी और फुल सोर्स कराने का व्यवस्था भी है। साथ ही यहाँ अपने वाहन नंबर से तुरंत अपने खोए हुए आर अपने आधार कार्ड का उपयोग करके अपना खोया हुआ ड्राइविंग लाइसेंस पाने का सुविधा भी उपलब्ध है। अगर अपने मोबाइल नंबर को आधार कार्ड और वोटर कार्ड से लिंक करवाना चाहते हैं तो यहाँ वो भी हो जाएगा। यहाँ फिंगर से आधार कार्ड पीडीएफ डाउनलोड भी किया जाता है। और तो और यहाँ आधार नंबर के माध्यम से राशन कार्ड डाउनलोड किया जाता है। बस वाहन का चालान दिखाइए और अपनी उंगली डालकर अपना खोया हुआ आधार कार्ड बनवाएं। Address Bedi smart solution, Khanna. Mobile number seven seven three five five zero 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 three.